ਨੰਬਰ ਪੰਜ ਤੇ ਇੱਕ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਹੋਣ ਦਾ ਮਾਮਲਾ ਸਾਹਮਣੇ ਆਇਆ ਸੀਗਾ, ਤੁਹਾਡੇ ਧਿਆਨ 'ਚ ਹੈਗਾ ਜੀ?
ਹਾਂ, ਬਿਲਕੁਲ, ਮੇਰੇ ਧਿਆਨ ਦੇ ਵਿੱਚ ਇਹ ਗੱਲ ਆਈ ਸੀਗੀ। ਜਦੋਂ ਆਈ ਤੇ ਅਸੀਂ ਉਸੇ ਵੇਲੇ ਹੀ ਇਸ ਪਾਰਟੀ ਨੂੰ ਨੋਟਿਸ ਇਸ਼ੂ ਕਰਤਾ ਸੀਗਾ ਜੀ, ਪਰ ਉਹਨਾਂ ਵਿਅਕਤੀਆਂ ਵੱਲੋਂ ਨੋਟਿਸ ਲੈਣ ਤੋਂ ਇਨਕਾਰੀ ਕਰ ਦਿੱਤੀ ਸੀ ਕਿ ਅਸੀਂ ਨੋਟਿਸ ਨਹੀਂ ਲੈਣਾ ਹੈਗਾ। ਤੇ ਕਿਉਂਕਿ ਹੁਣ ਸਾਰੇ ਪਾਸੇ ਛੁੱਟੀਆਂ ਨੇ, ਅੱਜ ਇਕੱਤੀ ਮਾਰਚ ਹੈ, ਅ, ਈਦ ਦੀ ਛੁੱਟੀ ਹੋਣ ਕਰਕੇ, ਤੇ ਕੱਲ੍ਹ ਅਸੀਂ ਸਾਰੀ ਜਿਹੜੀ ਆ ਕਾਨੂੰਨੀ ਕਾਰਵਾਈ ਅਮਲ 'ਚ ਲਿਆ ਕੇ ਤੇ ਸਾਰੀ ਉਹ ਬਿਲਡਿੰਗ ਡਿਮੋਲਿਸ਼ ਕਰਵਾਵਾਂਗੇ। ਉਹਨਾਂ ਦੀ ਸ਼ਾਇਦ ਇਹ ਸੋਚ ਸੀਗੀ ਕਿ ਤਿੰਨ ਸਰਕਾਰੀ ਛੁੱਟੀਆਂ ਨੇ, ਨਾਲ ਸ਼ਨੀ ਐਤਵਾਰ ਹੈ, ਤੇ ਅਸੀਂ ਆਪਣਾ ਇਹਨਾਂ ਛੁੱਟੀਆਂ 'ਚ ਕੰਮ ਕਰ ਲਾਂਗੇ। ਪਰ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅਸੀਂ ਪ੍ਰਾਪਰਟੀ ਟੈਕਸ ਤੇ ਸਫਾਈ ਦੇ ਫੀਡਬੈਕ ਨੂੰ ਅਚੀਵ ਕਰਨ ਵਾਸਤੇ ਅਸੀਂ ਤਿੰਨੋਂ ਦਿਨ ਆਪਣਾ ਦਫ਼ਤਰ ਖੋਲ੍ਹਿਆ ਹੋਇਆ ਸੀਗਾ। ਤੁਹਾਡੇ ਚੈਨਲ ਰਾਹੀਂ ਵੀ ਅਸੀਂ ਲੋਕਾਂ ਨੂੰ ਅਪੀਲ ਕੀਤੀ ਸੀ ਪ੍ਰਾਪਰਟੀ ਟੈਕਸ ਵਾਸਤੇ। ਸ਼ਾਇਦ ਉਹਨਾਂ ਲੋਕਾਂ ਦੇ ਧਿਆਨ ਵਿੱਚ ਇਹ ਨਹੀਂ ਸੀ, ਉਹ ਸੋਚ ਰਹੇ ਸੀ ਕਿ ਛੁੱਟੀਆਂ ਨੇ ਤੇ ਅਸੀਂ ਆਪਣਾ ਕੰਮ ਚੁੱਪ ਚੁਪੀਤੇ ਕਰ ਲਾਂਗੇ। ਸਾਡੇ ਧਿਆਨ ਵਿੱਚ ਆਉਂਦਿਆਂ ਹੀ ਅਸੀਂ ਉਹਨਾਂ ਨੂੰ ਨੋਟਿਸ ਕੱਢਤਾ, ਉਹਨਾਂ ਵੱਲੋਂ ਨਹੀਂ ਲਿਆ ਗਿਆ। ਹੁਣ ਕੱਲ੍ਹ ਅਸੀਂ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆ ਕੇ ਸਾਰੀ ਦੀ ਸਾਰੀ ਅਸੀਂ ਉਹ ਡਿਮੋਲਿਸ਼ ਕਰਾਂਗੇ।
ਜਿਹੜੇ ਲੋਕ ਇੱਦਾਂ ਸਰਕਾਰੀ ਜਗ੍ਹਾ ਤੇ ਕਬਜ਼ੇ ਕਰਦੇ ਨੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਸਾਰੇ ਲੋਕਾਂ ਨੂੰ ਮੈਂ ਅਪੀਲ ਕਰਾਂਗਾ ਕਿ ਅਜਿਹੀ ਗਲਤ ਹਰਕਤ ਨਾ ਕਰਨ। ਜਿਹੜੇ ਨਜਾਇਜ਼ ਕਬਜ਼ੇ ਨੇ, ਉਹ ਸਾਰੇ ਦੇ ਸਾਰੇ ਅਸੀਂ ਦੂਰ ਕਰਵਾਵਾਂਗੇ। ਲੋੜ ਪਈ ਤੇ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਜਾ ਕੇ ਉਹਨਾਂ ਖਿਲਾਫ ਜਿਹੜੀ ਆ ਡਿਮੋਲਿਸ਼ ਦੇ ਹੁਕਮ ਪ੍ਰਾਪਤ ਕਰਕੇ ਸਾਰੀ ਅਸੀਂ ਉਹਨਾਂ ਨੂੰ ਖਤਮ ਕਰਾਂਗੇ।
ਬੇਸਿਕਲੀ ਦੇਖਿਆ ਜਾਵੇ ਤੇ ਜਗ੍ਹਾ ਕਿਸ ਡਿਪਾਰਟਮੈਂਟ ਦੀ, ਪੁੱਡਾ ਦੀ ਹੈ, ਨਹਿਰ ਮਹਿਕਮੇ ਦੀ ਜਾਂ ਨਗਰ ਕੌਂਸਲ ਦੀ?
ਇਹ ਜਿਹੜੀ ਜਗ੍ਹਾ ਅਸੀਂ ਇਹਨਾਂ ਨੂੰ ਆਰਜੀ ਤੌਰ ਤੇ ਜਿਹੜੀ ਹੈ ਤਹਿ ਵਾਸਤੇ ਦਿੱਤੀ ਹੋਈ ਹੈ। ਅਸੀਂ ਨੋਟਿਸ ਵਿੱਚ ਵੀ ਇਹ ਚੀਜ਼ ਲਿਖੀ, ਮੈਂਸ਼ਨ ਕੀਤੀ ਹੈ ਕਿ ਇਹ ਜਗ੍ਹਾ ਜਿਹੜੀ ਆਪ ਜੀ ਨੂੰ ਆਰਜੀ ਤੌਰ ਤੇ ਦਿੱਤੀ ਹੋਈ ਸੀ, ਜਿਹਦੇ ਵਿੱਚ ਤੁਸੀਂ ਕੋਈ ਪੱਕੀ ਕੰਸਟਰਕਸ਼ਨ ਨਹੀਂ ਕਰ ਸਕਦੇ। ਇਹਦੇ ਨਾਲ ਨਾਲ ਮੇਰੇ ਇੱਕ ਦੁਕਾਨ ਦਾ ਹੋਰ ਧਿਆਨ ਵਿੱਚ ਆਇਆ, ਉਹ ਵੀ ਅਸੀਂ ਕੱਲ੍ਹ ਕਾਨੂੰਨੀ ਕਾਰਵਾਈ ਅਮਲ 'ਚ ਲਿਆ ਕੇ ਉਸ ਵਿਅਕਤੀ ਨੇ ਵੀ ਆਪਣੇ ਅੰਦਰ ਜਿਹੜੀਆਂ ਪੱਕੀਆਂ ਟਾਈਲਾਂ ਲਾ ਲਈਆਂ ਨੇ ਜੀ। ਦੇਖੋ, ਜਿਹੜੀ ਆਰਜੀ ਤਹਿ ਬਜ਼ਾਰੀ ਹੁੰਦੀ ਹੈ, ਇਹ ਸਿਰਫ ਤੇ ਸਿਰਫ ਆਰਜੀ ਤੌਰ ਵਾਸਤੇ ਹੁੰਦੀ ਹੈ। ਇਹਦੇ ਵਿੱਚ ਕੋਈ ਪੱਕੀ ਕੰਸਟਰਕਸ਼ਨ, ਕੋਈ ਪੱਕਾ ਸ਼ੈੱਡ, ਕੋਈ ਪੱਕੀ ਦੀਵਾਰ ਅਸੀਂ ਨਹੀਂ ਬਣਾ ਸਕਦੇ ਜੀ। ਜਿਨ੍ਹਾਂ ਲੋਕਾਂ ਨੇ ਬਣਾਈਆਂ ਨੇ, ਅਸੀਂ ਸਾਰੀਆਂ ਸਾਰੀਆਂ ਨੋਟਿਸ ਜਾਰੀ ਕਰਕੇ ਸਾਰੀਆਂ ਅਸੀਂ ਆਪਣੀ ਆਪਣੀ ਬ੍ਰਾਂਚ ਨੂੰ ਹਦਾਇਤ ਕਰਾਂਗੇ, ਉਹ ਸਾਰੀਆਂ ਅਸੀਂ ਡਿਮੋਲਿਸ਼ ਕਰਵਾਵਾਂਗੇ ਜੀ।
ਕਦੋਂ ਤੱਕ ਕਾਰਵਾਈ ਸ਼ੁਰੂ ਕੀਤੀ ਜਾਵੇਗੀ?
ਅਸੀਂ ਕੱਲ੍ਹ ਤੋਂ ਇਹ ਸ਼ੁਰੂ ਕਰ ਦੇਣੀ, ਕਿਉਂਕਿ ਅੱਜ ਸਰਕਾਰੀ ਛੁੱਟੀ ਸੀਗੀ ਜੀ, ਜਿਸ ਕਰਕੇ ਅਸੀਂ ਕਿਸੇ ਹੋਰ ਡਿਪਾਰਟਮੈਂਟ ਦੀ ਹੈਲਪ ਨਹੀਂ ਲੈ ਸਕਦੇ। ਆਪਣੇ ਪੱਧਰ ਤੇ ਅਸੀਂ ਉਸ ਵਿਅਕਤੀ ਨੂੰ ਪਰਸੋਂ ਹੀ ਨੋਟਿਸ ਜਾਰੀ ਕਰਤਾ ਸੀ ਕਿਉਂਕਿ ਸ਼ਨੀਵਾਰ ਉਹਨੇ ਕੰਮ ਸ਼ੁਰੂ ਕੀਤਾ ਸੀ, ਸ਼ਨੀਵਾਰ ਥੋੜ੍ਹਾ ਜਿਹਾ ਕੰਮ ਸੀ, ਅਸੀਂ ਉਸੇ ਵੇਲੇ ਉਹਨੂੰ ਨੋਟਿਸ ਜਾਰੀ ਕਰਕੇ ਇਹ ਕਹਿ ਦਿੱਤਾ ਸੀ।